ਬਾਬਾ ਜੀ ਇੱਧਰ ਸਪੈਦੇ ਵੇਖੋ ਕਿੱਡੇ ਕਿੱਡੇ ਤਗੜੇ ਆ, ਚੁੱਕ ਚੁੱਕ ਕੇ ਮਾਰੇ ਪਾਣੀ ਨੇ, ਕਿੰਨੀ ਤੇਜ਼ ਪਾਣੀ ਹੋਊਗਾ। ਤੇ ਇੱਧਰ ਲੈਂਟਰ ਵੇਖੋ ਕਿੱਡੀ ਦੂਰ ਤੱਕ ਅੱਗੇ ਲੈ ਗਿਆ ਪਾਣੀ। ਤੇ ਕੋਠੇ ਤੇ ਲੈ ਬਾਬਾ ਜੀ ਆ ਵੀਰ ਨੇ ਇੱਕ ਕਰੋੜ ਕਹਿੰਦੇ ਲਾਇਆ ਸੀ ਕੋਠੀ ਤੇ, ਤੇ ਰਾਵੀ ਦਰਿਆ ਦੇ ਪਾਣੀ ਨੇ ਸਾਰੀ ਢਹਿ ਢੇਰੀ ਕਰਤੀ ਹੈ। ਇੱਧਰ ਸੇਵਾ ਚੱਲਣ ਦੀ, ਟਰਾਲੀਆਂ ਦੀ ਲਾਈਨ ਵੇਖੋ। ਇੱਧਰ ਬੰਨ ਵੱਜਣ ਦਿਆ, ਕਈ ਟਰਾਲੀਆਂ ਨਾਲੋਂ ਨਾਲ ਹੀ ਵਿੱਚ ਪਾਈ ਜਾਂਦੇ, ਖਾਲੀ ਕਰੀ ਜਾਂਦੇ। ਇੱਧਰ ਮਿੱਟੀ ਦੇ ਭਰ ਭਰ ਕੇ ਰੱਖਣ ਦੇ ਆ। ਤਾਂ ਉਹ ਸਾਹਮਣੇ ਟਰਾਲੀ ਦਾ ਕੀ ਬਣਾਇਆ। ਬਾਬਾ ਜੀ ਆਹ ਇੱਕ ਸਰਕਾਰਾਂ ਨੂੰ ਗੱਡੀਆਂ ਨਹੀਂ ਜੀਣ ਦੇਣ ਦੀ। ਇੱਧਰ ਕਰੋ, ਜਹਾਜ਼ ਵਰਗੀ ਗੱਡੀ ਲੈ ਕੇ ਆਇਆ ਵੀਰ। ਇੱਧਰ ਕਰੋ ਚੈੱਕ, ਤੇ ਨੰਬਰ ਵੀ ਗੱਭਰੂ ਇਹ ਨੀ। ਤੇ ਪਿੰਡ ਸਾਰੇ ਚੋਂ ਕਲੇਰ ਕਲਾਂ ਚੋਂ ਉਗਰਾਹੀ ਕਰਕੇ ਆਪਾਂ ਬੋਰੀਆਂ ਦੀ ਤੇ ਸਾਰੀਆਂ ਬੋਰੀਆਂ ਲੈ ਕੇ ਉੱਥੋਂ ਚੱਲੇ ਆ। ਆਹ ਆਪਣੇ ਵੀਰ ਭਰਾ ਚੱਲੇ ਆ ਨਾਲ। ਕਿੱਦਾਂ, ਤਿਆਰੀ ਆ ਨਾ ਪੂਰੀ?
ਹਾਂਜੀ ਹਾਂਜੀ।
ਤਾਂ ਬਾਬਾ ਜੀ ਇੱਥੇ ਉਹਨਾਂ ਪੱਕਾ ਹੀ ਲੰਗਰ ਲਾਤਾ ਕਲਾਨੌਰ, ਜਿਹਨੂੰ ਕਿਸੇ ਨੂੰ ਲੋੜ ਵਾ ਇੱਥੇ ਆਣ ਕੇ ਛਕੇ ਪਿੰਡ ਚੋਂ ਜਾਂ ਕੁਝ ਵੀ ਆ। ਕਿਤੇ ਕਿਤੇ ਪਾਣੀ ਹੈਗਾ ਵਾ। ਤੇ ਇੱਧਰ ਮੋਦੀ ਨੇ ਆਪਣੀ ਆਰਮੀ ਵਾਪਸ ਸੱਦ ਲਈ ਆ ਡੇਰਾ ਬਾਬਾ ਨਾਨਕ ਤੋਂ, ਜਿਹੜੀ ਬਹੁਤ ਭੇਜੀ ਜ਼ਿਆਦਾ, ਉਹ ਸਾਰੀ ਵਾਪਸ ਜਾਂਦੀ ਹੁਣ।
ਲਓ ਜੀ ਬਾਬਾ, ਕਿੱਥੇ ਪਹੁੰਚ ਗਏ ਆ? ਇੱਥੇ ਕੋਰੀਡੋਰ ਪਹੁੰਚ ਗਿਆ, ਕੋਰੀਡੋਰ। ਹਾਂ, ਇੱਥੇ ਪਹੁੰਚ ਗਏ ਆ। ਇੱਧਰ ਦੇਖੋ ਕੀ ਬਣਿਆ ਵਾ, ਬਹੁਤ ਨੁਕਸਾਨ ਹੋਇਆ ਜੀ। ਆਹ ਵੇਖੋ।
ਬਾਬਾ ਜੀ ਡੇਰਾ ਬਾਬਾ ਨਾਨਕ ਤੇ ਅਜੇ ਵੀ ਇੱਦਾਂ ਹੀ ਸੜਕਾਂ 'ਤੇ ਖਲੋਤੇ ਆ, ਪਤਾ ਨਹੀਂ ਕੀ ਚੱਕਰ ਆ, ਇੱਦਾਂ ਹੀ ਰਹਿੰਦੇ ਲੋਕ। ਵੇਖ ਲਓ, ਸਮਾਨ ਲਈ ਜਾਂਦੇ ਜਿਹੜੀ ਟਰਾਲੀ ਆਉਂਦੀ ਆ। ਆਹ ਵੇਖੋ, ਇਹ ਹੁਣ ਥੱਲੇ ਥੱਲੇ ਪਾਣੀ ਰਹਿ ਗਿਆ, ਪਰ ਨਹੀਂ ਹਟਦੀ ਜਨਤਾ। ਇੱਧਰ ਸੇਵਾ ਵੇਖੋ ਪੱਠਿਆਂ ਦੀ। ਆਪਾਂ ਹੁਣ ਆ ਗਏ ਆ ਬਾਬਾ ਜੀ ਘੋਨੇਵਾਲ, ਘੋਨੇਵਾਲ ਗੇਟ, ਜਿੱਥੇ ਬੰਨ੍ਹ ਦੀ ਸੇਵਾ ਚੱਲਣ ਦੀ ਹੈ। ਇੱਧਰ ਸੇਵਾ ਚੱਲਣ ਦੀ ਹੈ ਬਹੁਤ ਜ਼ਿਆਦਾ ਪਰ
ਆਏ ਪਾਣੀ ਇੱਧਰ ਪੂਰਾ ਆ ਗਿਆ, ਘੋਨੇਵਾਲ ਪਾਣੀ ਪੂਰਾ। ਇੱਧਰ ਵੇਖੋ ਡੁੱਬੀਆਂ ਪਈਆਂ ਪਿਆ ਹੋਵੇ। ਓਯੋ ਬੜਾ ਪਾਣੀ ਇੱਧਰ ਅਜੇ। ਬਾਬਾ ਜੀ ਆ ਵੇਖੋ, ਅਜੇ ਪਾਣੀ ਸੜਕਾਂ ਥਾਣੀ ਟੱਪਣ ਡਿਆ ਵਾ। ਇੱਧਰ ਵੇਖ, ਹੌਲੀ ਜਾਂਦੇ, ਹੌਲੀ ਵੀਰ। ਇੱਧਰ ਪੂਰਾ ਪਾਣੀ ਆ ਅਜੇ ਬਾਬਾ ਜੀ। ਕਿੱਦਾਂ ਫਿਰ ਆਂਦਾ ਮੈਂ ਐਵੇਂ ਆ ਗਿਆ ਕਹਿੰਦੇ ਆ ਨਾ, ਡਰ ਪਿਆ ਹੀ ਆ ਵਿਚਾਰਾ, ਬਹੁਤ ਜ਼ਿਆਦਾ ਡਰ ਗਿਆ ਜੀ। ਆ ਵੀ ਡਰਿਆ ਵਾ, ਬੰਦੇ ਦੋਵੇਂ ਨਾਲ ਡਰਨ ਵਾਲੇ ਲੈਣ ਤੇ। ਪਾਣੀ ਪਾਣੀ ਵੱਲ ਵੇਖ ਕੇ ਡਰਦੇ ਆ ਬਾਬਾ ਜੀ, ਬੱਚੇ ਆ ਨਿੱਕੇ ਨਿੱਕੇ, ਪਰ ਇੱਧਰ ਪਾਣੀ ਬਹੁਤ ਜ਼ਿਆਦਾ ਵਾ।
ਪਰ ਇੱਧਰ ਹੀ ਸਿੰਘ ਜਾਣਦੇ ਬੁੱਕਦੇ ਨਹੀਂ ਮੰਨਦੇ ਕਿਸੇ ਨੂੰ। ਇੱਧਰ ਵੇਖ ਪਾਣੀ ਹੌਲੀ ਜਾਂਦੇ, ਹੌਲੀ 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 ਹੌਲੀ।
ਅੱਟੂ ਕੇ ਕੱਢਣਾ ਪਰੇ ਰੱਖ ਉਧਰ।
ਇੱਧਰ ਵੇਖੋ। ਓਏ, ਉੱਥੇ ਜ਼ਿਆਦਾ ਰੋੜੀ ਓਏ। ਓਏ ਆ ਬਾਬਾ ਜੀ ਆ ਗਏ ਆਪਾਂ ਘੋਨੇਵਾਲ। ਇੱਧਰ ਵੇਖ ਪਾਣੀ ਅਜੇ ਪੂਰਾ ਵਾ। ਅੱਜ ਪੰਜ ਤਰੀਕ ਆ, ਪੰਜ ਤਰੀਕ ਤੇ ਬੋਰੀਆਂ ਦੀ ਸੇਵਾ ਲੈ ਕੇ ਆਏ ਆ ਜੀ।
ਮੇਰੇ ਵਾਲੇ ਮਾਰ ਲੋ ਜੀ।
ਅਜੇ ਪੂਰਾ ਆ। ਇੱਧਰ ਵੇਖ ਰੁੱਖਾਂ ਦਾ ਕੀ ਬਣਿਆ ਸੀ। ਹੌਲੀ ਹੌਲੀ ਪੂਰੇ ਮੀਡੀਆ ਪੂਰਾ ਲੰਗਰ ਚੱਲਣ ਡਿਆ ਬਾਬਾ ਜੀ। ਇੱਧਰ ਬਹੁਤ ਜ਼ਿਆਦਾ ਪਾਣੀ ਅਜੇ ਵੀ।
ਟਰਾਲੀਆਂ ਵੇਖ
ਉਹ ਸਾਹਮਣੇ ਸੇਵਾ ਚੱਲਣ ਦੀ ਆ।
ਪੂਰੇ ਤੇ ਟਰਾਲੀਆਂ।
ਇੱਧਰ ਪਾਣੀ ਅਜੇ ਵੀ ਬਹੁਤ ਜ਼ਿਆਦਾ ਵਾ ਬਾਬਾ ਜੀ। ਇੱਧਰ ਟਰਾਲੀਆਂ ਵੇਖੋ, ਗਿਣਤੀ ਨਹੀਂ ਕੋਈ ਮਿੱਟੀ ਵਾਲਿਆਂ ਦੀ ਕਿ ਕਿੰਨੀ ਕੁ ਟਰਾਲੀ ਆ ਗਈ ਆ। ਤੇ ਕਈ ਬੋਰੀਆਂ, ਕਈ ਮਿੱਟੀ। ਇੱਧਰ ਵੇਖੋ ਸੇਵਾ ਚੱਲਣ ਦੀ ਹੈ, ਜੇਸੀਬੀ ਵੀ ਨਾਲ ਆ, ਬੋਰੀਆਂ ਭਰ ਭਰ ਕੇ ਰੱਖਣ ਦੇ ਆ। ਗਾੜੀ ਬੰਨ ਬੰਨਣਗੇ ਮੁੜ ਕੇ, ਪਹਿਲਾਂ ਪਿਛਲਾ ਬੰਨਣਗੇ ਫਿਰ ਗਾੜਲੇ ਬੰਨਣਗੇ ਬੰਨ। ਆਹ ਵੇਖੋ ਪਿੰਡ ਦੇ ਆਉਂਦੇ, ਰੱਸੀ ਪਾਈ ਆ ਤੇ ਪਾਣੀ ਦੇ ਵਿੱਚੋਂ ਦੀ ਲੰਘ ਕੇ ਆਉਂਦੇ। ਤੇ ਪਾਣੀ ਤੁਸੀਂ ਵੇਖੋ ਕਿੰਨਾ ਵਾ ਅਜੇ ਵੀ, ਉਹ ਵੇਖੋ ਮੋਢਿਆਂ ਤੱਕ ਡੁੱਬਣ ਦੇ ਆ ਵਿਚਾਰੇ। ਬਹੁਤ ਮਾੜਾ ਹਾਲ ਆ ਬਾਬਾ ਜੀ। ਇੱਧਰ ਚੈੱਕ ਕਰੋ, ਆਹ ਜਿਹੜੀ ਸੜਕ ਵਾ ਪਿੰਡ ਨੂੰ ਜਾਂਦੀ, ਇਹਦੇ ਵਿੱਚ ਤਿੰਨ ਚਾਰ ਪੜਾਅ ਪੈ ਗਏ ਆ। ਇੱਕ ਆਹ ਵਾ, ਇੱਕ ਉਹ ਪਰੇ ਆ, ਇੱਕ ਉਤੋਂ ਗਾੜੀ ਆ। ਅਜੇ ਪਿੱਛੋਂ ਬੰਨਣ ਦੇ ਆ ਬੰਨ, ਪਿਛਲਾ ਬੰਨ ਕੇ ਇੱਧਰ ਬੋਰੀਆਂ ਭਰਨ ਦੇ ਆ। ਅਜੇ ਇੱਧਰ ਦਾ ਸਟਾਰਟ ਨਹੀਂ ਕੀਤਾ ਉਹਨਾਂ ਨੇ, ਉਹ ਸਟਾਰਟ ਕਰਨਗੇ ਜਦੋਂ। ਉਹ ਸਾਹਮਣੇ ਟਰਾਲੀ ਵੇਖੋ, ਪਾਣੀ ਨੇ ਪਲਟਾ ਕੇ ਮਾਰੀ ਟਰਾਲੀ ਬਾਬਾ ਜੀ। ਇੱਧਰ ਵੇਖੋ ਟਰਾਲੀਆਂ। ਅਜੇ ਜਿਹੜਾ ਦੂਜਾ ਬੰਨ ਟੁੱਟਾ ਵਾ ਉਹ ਬੰਨਣ ਦੇ ਪਹਿਲਾਂ, ਤਾਂ ਕਰਕੇ ਟਰਾਲੀਆਂ ਇੱਧਰ ਨੂੰ ਜ਼ਿਆਦਾ ਆਉਂਦੀਆਂ ਵਾ। ਇਹ ਵੱਜ ਜੂਗਾ ਫਿਰ ਪਾਣੀ ਰੁਕ ਜਾਣਾ ਵਾ ਤੇ ਫਿਰ ਦੂਜੀ ਸਾਈਡ ਦਾ ਉਹਨਾਂ ਬੰਨਣਾ ਸਟਾਰਟ ਕਰਨਾ ਵਾ। ਤੇ ਟਰਾਲੀਆਂ ਦੀ ਕੋਈ ਗਿਣਤੀ ਮਿੰਤੀ ਨਹੀਂ ਆ ਬਾਬਾ ਜੀ, ਕਿੰਨੀ ਕੁ ਟਰਾਲੀ ਆ ਗਈ ਆ। ਇੱਧਰ ਸਾਹਮਣੇ ਕੈਂਪ ਵਾ ਬਾਬਾ ਜੀ ਦਾ, ਨਾਲ ਹੀ ਆ ਉਹ ਬੈਠੇ ਆ ਮੁਸਲਮਾਨ, ਉਹ ਵੀ ਬੜੀ ਸੇਵਾ ਡੇ ਆ ਕਰਨ। ਆਹ ਵੇਖੋ ਇੱਧਰੋਂ ਵੀ ਆਉਂਦੇ ਆ। ਤੇ ਇੱਧਰ ਆ ਸਾਹਮਣੇ ਰਾਵੀ ਦਰਿਆ ਹੀ ਆ ਬਸ, ਇਹਦਾ ਕੋਈ ਬੰਨ ਨਹੀਂ ਹੈਗਾ ਨਾ ਕੁਝ, ਤੇ ਪਾਣੀ ਵਧਣ ਕਰਕੇ ਆ ਸਾਰਾ ਨੁਕਸਾਨ ਕੀਤਾ। ਉਹ ਪਰੇ ਤੱਕ ਪਾੜ ਪਿਆ ਵਾ। ਅਜੇ ਸੇਵਾ ਸਟਾਰਟ ਹੀ ਹੋਈ ਆ ਬੰਨ ਬੰਨਣ ਦੀ। ਹੁਣ ਵੇਖੋ ਦਸ ਦਿਨ ਲੱਗਦੇ ਆ, ਪੰਜ ਦਿਨ ਲੱਗਦੇ ਆ, ਮਹੀਨਾ ਲੱਗਦਾ, ਕਿੰਨਾ ਟਾਈਮ ਲੱਗਦਾ ਬੰਨ ਬੰਨਣ ਨੂੰ। ਤੇ ਸੇਵਾ ਦਿਨ ਰਾਤ ਹੀ ਚੱਲਣ ਦੀ ਆ।
ਤੇ ਸੰਗਤ ਦਾ ਪੂਰਾ ਜੋੜ ਵਾ ਸੇਵਾ 'ਚ। ਇੱਧਰ ਵੇਖੋ ਟਰਾਲੀਆਂ ਆਈ ਜਾਂਦੀਆਂ ਪਿੰਡਾਂ 'ਚੋਂ ਭਰ ਭਰ ਕੇ ਮਿੱਟੀ ਦੇ ਗੱਠਿਆਂ ਦੀਆਂ। ਇਹ ਗੱਠਿਆਂ ਦੇ ਨਾਲ ਹੀ ਟਰਾਲੀਆਂ ਜਿਹੜੀਆਂ ਆਉਣੀਆਂ ਵਾ, ਇਹ ਉਹਨਾਂ ਦੇ ਨਾਲ ਹੀ ਵੱਜਣੀਆਂ, ਕਿਉਂਕਿ ਮਿੱਟੀ ਰੁੜ ਜਾਂਦੀ ਹੈ। ਆਹ ਲਾਈਨ ਵੇਖੋ ਤੁਸੀਂ ਟਰਾਲੀਆਂ ਦੀ, ਆਹ ਵੇਖੋ। ਆਹ ਹੁਣ ਜਾਂਗਲਾ ਜਿਹਾ ਚੁੱਕੀ ਲਿਆਉਂਦੇ ਆ, ਜਾਂਗਲੇ ਦੇ ਨਾਲ ਵਿੱਚ ਬੋਰੀਆਂ ਸੁੱਟਣਗੇ, ਇਹਦੇ ਨਾਲ ਰੁਕੂਗੀ। ਇੱਧਰ ਬਾਬਾ ਉਹਨਾਂ ਨੇ ਕਹਿ ਦਿੱਤਾ ਕਿ ਜਿੱਥੇ ਜਿੱਥੇ ਟਰਾਲੀਆਂ ਲੱਗੀਆਂ ਉੱਥੇ ਉੱਥੇ ਗੱਟੇ ਲਾ ਦਿਓ। ਇਹ ਹੁਣ ਸਾਰੇ ਟਰਾਲੀਆਂ ਵਾਲੇ ਉੱਥੇ ਉੱਥੇ ਲਾਉਂਦੇ ਆ। ਆਹ ਵੇਖੋ, ਜਿੰਨਾ 'ਚ ਮਿੱਟੀ ਆ ਉਹ ਗਾੜੀ ਲੈ ਜਾਂਦੇ ਆ ਤੇ ਜਿੰਨਾ 'ਚ ਗੱਠੇ ਆ ਉਹ ਉੱਥੋਂ ਲਵਾਈ ਜਾਂਦੇ ਆ ਹੁਣ, ਤੇ ਜਿੱਥੇ ਲੱਥਦੇ ਆ ਲਾਈ ਜਾਓ, ਕਿਉਂਕਿ ਲਾਈਨਾਂ ਹੀ ਬਹੁਤ ਦੂਰ ਤੱਕ ਲੱਗ ਗਈਆਂ ਟਰਾਲੀਆਂ ਦੀਆਂ। ਆਹ ਸਾਰੀ ਸੰਗਤ ਲੱਗੀ ਆ ਸੇਵਾ 'ਚ। ਤੇ ਉਹਨਾਂ ਨੂੰ ਕਹਿ ਦਿੱਤਾ ਕਿ ਇੱਥੇ ਲਾ ਦਿਓ ਜਿੱਥੇ ਲੱਥਦੇ ਤੁਹਾਡੇ ਟਰੈਕਟਰ, ਕਿਉਂਕਿ ਹੁਣ ਬੈਕ ਜਾਣਗੇ। ਤਾਂ ਆਹ ਵੀਰ ਪਾਣੀ ਦੀ ਸੇਵਾ ਕਰਨ ਦਿਆ, ਸਿਰ 'ਤੇ ਰੱਖ ਕੇ ਪਾਣੀ ਖੜਨ ਦਿਆ ਵਾ ਤੇ ਲਾਸਟ ਤੱਕ ਜਾਂਦਾ ਵਾ, ਜਿੱਥੇ ਕਿਤੇ ਪਾਣੀ ਦੀ ਲੋੜ ਵਾ ਉਹਨਾਂ ਨੂੰ ਪਾਣੀ ਦੇਣ ਦੇ ਆ। ਤੇ ਟਰਾਲੀਆਂ ਦੀ ਕੋਈ ਗਿਣਤੀ ਨਹੀਂ ਹੈ ਤੇ ਕਿੰਨੀ ਕੁ ਟਰਾਲੀ ਆ ਗਈ ਹੈ। ਤਾਂ ਆਹ ਸਾਹਮਣੇ ਵੀਰ ਦੀ ਕੋਠੀ ਸੀ ਤੇ ਅਗਲੇ ਬੰਨੇ ਸੜਕ ਸੀ ਤੇ ਪਿਛਲੇ ਬੰਨੇ ਧੁੱਸੀ ਸੀ ਜਿਹੜੀ ਟੁੱਟ ਗਈ ਸੀ, ਤੇ ਉਹ ਪਾਣੀ ਵੱਜ ਵੱਜ ਕੇ ਤੇ ਸਾਰੀ ਕੋਠੀ ਪੈ ਗਈ ਹੈ ਬਾਬਾ ਜੀ। ਕੁਛ ਤੇ ਢਹਿ ਢੇਰੀ ਹੋ ਗਈ ਹੈ ਤੇ ਕੁਛ ਬਹਿ ਹੀ ਗਈ ਹੈ ਥੱਲੇ। ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀਰ ਦਾ ਇਹਦਾ। ਉਹ ਜੀ ਇੱਧਰ ਬਾਬਿਆਂ ਨੇ ਕਹਿ ਦਿੱਤਾ ਕਿ ਸਾਡੇ ਕੋਲ ਮਗਰ ਮੰਗੇ ਸੀ ਬੋੜੇ ਤੇ ਆਪਾਂ ਕਿਹਾ ਸੀ ਬਾਬਾ ਜੀ ਉੱਧਰ ਲੈ ਜਾਂਦੇ ਹਾਂ, ਤੇ ਉਹ ਕਹਿੰਦੇ ਲੈ ਜਾਓ ਉੱਧਰ ਜੇ ਜ਼ਿਆਦਾ ਜ਼ਰੂਰਤ ਆ। ਤੇ ਇੱਧਰ ਵੀ ਅਜੇ ਪਾਣੀ ਪੂਰਾ ਹੀ ਚੱਲਣ ਦਿਆ ਵਾ। ਤੇ ਉਹਨਾਂ ਨੇ ਇੱਥੇ ਭੇਜਤੇ ਆ ਰਤੜ ਸੱਤੜ ਵਾਲੇ ਪਿੰਡ ਬੋੜੇ, ਇੱਥੇ ਵੀ ਤਿੰਨਾਂ ਚੌਵਾਂ ਥਾਵਾਂ 'ਤੇ ਧੂਸੀ ਟੁੱਟੀ ਆ ਤੇ ਉਹਨਾਂ ਕਿਹਾ ਕਿ ਉੱਥੇ ਲੈ ਜਾਓ ਤੁਸੀਂ। ਆਹ ਸਾਹਮਣੇ ਟਰਾਲੀਆਂ ਟਰੈਕਟਰ ਆਉਂਦੇ ਆ ਮਿੱਟੀ ਲਾ ਕੇ। ਇੱਧਰ ਚਾਹ ਪਕੌੜਿਆਂ ਵਾਲੀ ਗੱਡੀ ਖਲੋਤੀ ਆ, ਸਾਰੀ ਸੰਗਤ ਛਕਣ ਦੀ ਆ। ਆਹ ਵੇਖੋ ਕਿੱਦਾਂ ਮਾਰ ਕੀਤੀ ਆ ਬੰਨ ਨੇ। ਤੇ ਇੱਧਰ ਆਹ ਵੇਖੋ ਪਾਣੀ ਦਾ ਇੱਧਰ ਵੀ ਬੜਾ ਹਵਾ ਵਾ ਜੀ। ਤੇ ਇੱਧਰ ਵੀ ਪਾੜ ਬਥੇਰਾ ਲੰਮਾ ਪਿਆ ਤੇ ਇੱਧਰ ਤਿੰਨ ਚਾਰ ਪਾੜ ਪਏ ਆ।
ਬਾਬਾ ਜੀ ਦੋਵਾਂ ਤਿੰਨਾਂ ਥਾਵਾਂ ਤੋਂ ਧੁੱਸੀ ਟੁੱਟੀ ਆ ਤੇ ਇੱਥੇ ਬੋਰੀਆਂ ਦੀ ਬੜੀ ਲੋੜ ਆ ਤੇ ਬਾਬਾ ਜੀ ਤੇ ਹੋਰ ਕਹਿਣ ਦੇ ਲਿਆਓ। ਉੱਦਾਂ ਆਪਾਂ ਘੋਨੇਵਾਲ ਚਲ ਗਏ, ਸਾਨੂੰ ਰਸਤੇ 'ਚ ਮਿਲੇ ਸੀ, ਉੱਥੋਂ ਸਾਨੂੰ ਬਾਬਿਆਂ ਨੇ ਇੱਧਰ ਨੂੰ ਭੇਜਤਾ ਵਾ। ਉਹ ਆਂਦੇ ਆ ਕਿ ਇੱਥੇ ਲੈ ਜਾਓ ਜੇ ਉੱਥੇ ਜ਼ਿਆਦਾ ਲੋੜ ਵਾ। ਤੇ ਇੱਥੇ ਬਾਬਾ ਜੀ ਨਾਲ ਹੋਣ ਦੀ ਗੱਲ, ਉਹ ਆਂਦੇ ਹੋਰ ਵੀ ਬੜੀ ਲੋੜ ਵਾ, ਜਿੰਨੀਆਂ ਬੋਰੀਆਂ ਹੁੰਦੀਆਂ ਵਾ ਲਿਆਓ। ਉਹ ਆਪਣੀਆਂ ਇੱਥੇ ਹੁਣ ਜਮ੍ਹਾਂ ਕਰਨ ਦੇ ਆ, ਕੱਲ੍ਹ ਤੋਂ ਵੱਜਣੀ ਸਟਾਰਟ ਕਰਨੀ ਇੱਥੇ ਵੀ। ਉਹ ਵੇਖੋ ਇਹ ਨਾ ਬਾਬਾ ਜੀ ਕਿਹੜਾ ਪਿੰਡ ਆ? ਰਤੜ ਸਤਰ। ਪਹੁੰਚ ਗਈ ਹੈ ਨਾ ਸੇਵਾ? ਦਾਦੇ ਵੀਰਾਂ ਨੂੰ ਜਿੰਨਾ ਜਿੰਨਾ ਕੀਤੀ ਹੈ ਸੇਵਾ, ਤੇ ਕੀ ਕਹਿੰਦੇ ਆ ਕਿ ਕਿੰਨੀ ਕੁ ਬੋਰੀ ਚਾਹੀਦੀ ਆ?
ਕਹਿੰਦੇ ਬੋਰੀ ਵੱਧ ਤੋਂ ਵੱਧ ਲਿਆਓ ਤੇ ਯੋਗਦਾਨ ਬੋਰੀਆਂ ਦਾ ਪਾਓ।
ਠੀਕ ਆ। ਤੇ ਕਿੱਦਾਂ ਪਿੰਡ 'ਚ ਸਾਰਿਆਂ ਕੀਤਾ ਜੀ ਸੇਵਾ ਕਿ ਨਹੀਂ?
ਸਾਰਿਆਂ ਕੀਤੀ ਆ, ਅੱਧੇ ਪਿੰਡ ਚੋਂ ਕੀਤੀ, ਅੱਧੇ ਕਰਨ ਵਾਲੀ ਆ।
ਠੀਕ ਆ ਬਾਬਾ। ਇੱਥੇ ਆਂਦੇ ਹੋਰ ਵੀ ਦੋਵਾਂ ਥਾਵਾਂ ਤੋਂ ਧੁੱਸੀ ਟੁੱਟੀ ਆ ਤੇ ਬੋਰੀ ਬਹੁਤ ਚਾਹੀਦੀ ਆ। ਤੇ ਜਿਹੜੇ ਵੀਰ ਭਰਾਵਾਂ ਨੇ ਨਹੀਂ ਸੇਵਾ ਕੀਤੀ, ਉਹਨਾਂ ਨੂੰ ਬੇਨਤੀ ਆ ਸੇਵਾ ਕਰੋ। ਜਿੱਦਣ ਸਾਡੇ ਕੋਲ ਫੇਰਾ ਹੋਇਆ, ਆਪਾਂ ਫੇਰ ਇੱਥੇ ਲੈ ਕੇ ਆਉਣੀਆਂ ਵਾ।
ਆਉਣੀ ਆ ਜੀ।
ਤੇ ਕੱਲ ਤੋਂ ਇੱਥੇ ਬੰਨ ਬੰਨਣਾ ਸਟਾਰਟ ਹੋ ਜਾਣਾ ਵਾ, ਠੀਕ ਆ। ਤੇ ਬਾਕੀ ਆ ਸੇਵਾ ਤੁਹਾਡੀ ਪਹੁੰਚ ਗਈ ਆ ਸਾਰਿਆਂ ਦੀ, ਜਿਹੜੇ ਵੀਰਾਂ ਨੇ ਵੀ ਦਿੱਤੀਆਂ ਵਾ। ਆਹ ਵੇਖ ਲਓ, ਰਤੜ ਸਤਰ ਡੇਰਾ ਬਾਬਾ ਨਾਨਕ। ਤੇ ਹੁਣ ਅਗਲਾ ਫੇਰਾ ਫੇਰ ਇੱਥੇ ਹੀ ਲੈ ਕੇ ਆਵਾਂਗੇ ਆਪਾਂ, ਠੀਕ ਆ। ਚਲੋ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ ਮਹਾਰਾਜ ਦਾ, ਜਿਸ ਮਹਾਰਾਜ ਨੇ ਤਰਸ ਕਰਕੇ ਵੱਡੇ ਕਲੇਰ ਦੇ ਸਿੰਘਾਂ ਤੇ ਸਿਰ ਤੇ ਹੱਥ ਰੱਖ ਕੇ ਜਿਹੜੇ ਗੱਟੇ ਭੇਜੇ ਨੇ, ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਆਪਾਂ ਬੇਨਤੀ ਕਰਦੇ ਹਾਂ ਉਹਨਾਂ ਦੇ ਚਰਨਾਂ 'ਚ ਉਹਨਾਂ ਨੂੰ ਸੀਸ ਨਿਵਾਉਂਦੇ ਹਾਂ। ਸਾਨੂੰ ਇੱਥੇ ਕਿਸੇ ਚੀਜ਼ ਦੀ, ਪੈਸੇ ਧੇਲੇ ਦੀ ਕੋਈ ਲੋੜ ਨਹੀਂ। ਤੁਸੀਂ ਜਿੰਨੇ ਹੋ ਸਕਦੇ ਗੱਟੇ ਇਹਨਾਂ ਸਿੰਘਾਂ ਨੂੰ ਇਕੱਠੇ ਕਰਕੇ ਕਲੇਰ ਪਿੰਡ ਦੋਨੇ ਹੀ ਵੱਡੇ ਔਰ ਛੋਟੇ, ਕੱਲ੍ਹ ਤੱਕ ਉਹਨਾਂ ਨੂੰ ਇੱਥੇ ਜਿਹੜੇ ਇਹ ਵੀਰ ਨੇ ਸੇਵਾ 'ਚ, ਵੇਖੋ ਕਿੱਡੀ ਵੱਡੀ ਗੱਲ, ਇਹ ਆਪਣੇ ਸਾਰੇ ਮੋਟਰਸਾਈਕਲ ਇਹ ਆਮ ਨੇ, ਇਹ ਮੈਂ ਇਹਨਾਂ ਇਹ ਸਾਡੇ ਅਸਤਾਨਾ ਦੇ ਬਾਲਣ ਦੀ ਸੇਵਾ ਕਰਨ ਵਾਸਤੇ ਆਪਣੀਆਂ ਮਸ਼ੀਨਾਂ ਲਿਆਉਂਦੇ ਨੇ। ਮੈਂ ਸੇਵਾ ਧੰਨਤਾ ਦੇ ਯੋਗ ਨੇ, ਕਿਉਂਕਿ ਜਿਹੜਾ ਆਮ ਕਿਰਤੀ ਸਿੱਖ ਹੈ ਉਹਦੇ ਅੰਦਰ ਭਾਵਨਾ ਬਹੁਤ ਵੱਡੀ ਹੁੰਦੀ ਹੈ। ਸੋ ਗੁਰੂ ਸਾਹਿਬਾਨ ਤਰਸ ਕਰਨ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮਹਾਰਾਜ ਆਪਣੀ ਸੇਵਾ ਇਹਨਾਂ ਕੋ ਆਪ ਕਰਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਗੇ ਤੂੰ ਕੱਲ੍ਹ ਨੂੰ ਲੈ ਆਉਣੇ ਪਰ।
ਇਹ ਹੈ ਜੀ ਕੋਰੀਡੋਰ ਦੇ ਕੋਲ ਆ ਗਏ ਆਪਾਂ, ਜਿੱਥੇ ਉਹ ਕੋਰੀਡੋਰ ਆ, ਉਹ ਸਾਹਮਣੇ ਗੇਟ ਵਾ। ਤੇ ਇੱਧਰ ਜਿਹੜਾ ਪਾਣੀ ਆ ਅਜੇ ਵੀ ਪੈਲੀਆਂ 'ਚ ਬੜਾ ਵਾ। ਇੱਧਰ ਚੈੱਕ ਕਰੋ, ਆਹ ਵੇਖੋ ਪਾਣੀ। ਤੇ ਇੱਕ ਇੱਥੋਂ ਜਦੋਂ ਬਾਈਪਾਸ ਦੇ ਉੱਤੋਂ ਦੀ ਪਾਣੀ ਲੰਘਦਾ ਆ, ਆਹ ਵੇਖੋ ਕਿੱਡੇ ਕਿੱਡੇ ਘੋੜ ਪੈ ਗਏ ਆ ਪਾਣੀ ਦੇ ਨਾਲ, ਤੇ ਬਾਈਪਾਸ ਦੇ ਉੱਤੋਂ ਦੀ ਜਾਂਦਾ ਸੀ ਪਾਣੀ। ਅਜੇ ਵੀ ਇੱਥੇ ਇੱਕ ਪਿੰਡ ਵਾ, ਉਹਦੇ 'ਚ ਅਜੇ ਵੀ ਪਾਣੀ। ਬਾਬਾ ਜੀ ਇਹਨਾਂ ਦਾ ਅਜੇ ਵੀ ਕੰਮ ਟਰਾਲੀਆਂ ਪਿੱਛੇ ਭੱਜਣ ਵਾਲਾ ਗਿਆ ਹੀ ਨਹੀਂ। ਇੱਧਰ ਵੇਖ ਲਓ ਕਿੱਦਾਂ ਟਰਾਲੀਆਂ ਮਗਰ ਭੱਜਣ ਦੇ ਆ। ਤੇ ਇੱਧਰ ਆਹ ਵੇਖੋ ਲਿਫਾਫੇ ਭਰੇ ਆ। ਯਾਰ ਜਿੱਥੇ ਲੋੜ ਵਾ ਆਪਣੇ ਆਪ ਰਾਸ਼ਨ ਪਹੁੰਚ ਜਾਣਾ, ਪਰ ਦੁਨੀਆ ਮੰਨਦੀ ਨਹੀਂ ਕਿਸੇ ਨੂੰ ਵੀ।
ਵਾਹਿਗੁਰੂ ਜੀ, ਕੱਲ੍ਹ ਇੱਕ ਫੇਰਾ ਆਪਾਂ ਲਾਤਾ ਸੀ ਤੇ ਉੱਥੇ ਬਾਬਾ ਜੀ ਵੱਲੋਂ ਹੁਕਮ ਹੋਇਆ ਸੀ ਤੇ ਇੱਕ ਫੇਰਾ ਹੋਰ ਲੈ ਕੇ ਆਓ, ਤੇ ਫੇਰ ਆਪਣੀ ਸੰਗਤ ਲੱਗੀ ਆ। ਤੇ ਚਲੋ ਆ ਜਾਓ, ਗੁਰਦੁਆਰੇ ਬੇਨਤੀਆਂ ਕਰਾਈਆਂ ਤੇ ਆ ਜਾਓ, ਵੇਖਦੇ ਆ ਕਿੰਨੀ ਕੁ ਸੇਵਾ ਆਈ ਆ। ਬਾਕੀ ਜਿੱਥੇ ਨਹੀਂ ਆ ਉੱਥੇ ਆਪਾਂ ਘਰਾਂ 'ਚ ਵੀ ਜਾਵਾਂਗੇ ਹਨਾ। ਚਲੋ ਫਿਰ ਵੀਰ।
ਲਓ ਜੀ, ਇਹ ਵੱਡੇ ਗੁਰਦੁਆਰਾ ਸਾਹਿਬ ਆ, ਵੇਖੋ ਬੋਰੀਆਂ ਛੱਡ ਗਈ ਆ ਸੰਗਤ। ਤੇ ਇਹ ਵਧਾਈ ਦੀ ਪੱਤੀ ਗੁਰਦੁਆਰਾ ਸਾਹਿਬ ਆ, ਇੱਥੇ ਬਹੁਤ ਤੋੜੇ ਛੱਡ ਗਈ ਆ ਸੰਗਤ।
ਲਓ ਜੀ, ਇੱਧਰ ਅੰਕਲ ਹੁਣੀ ਕਹਿੰਦੇ ਸਾਡੇ ਘਰ ਤੋੜੇ ਬੜੇ ਆ ਤੇ ਇੱਧਰੋਂ ਲੈ ਜਾਓ ਆਣ ਕੇ, ਤੇ ਇੱਥੋਂ ਹੀ ਹੁਣ ਲੈ ਗਏ ਆ ਤੋੜੇ। ਆਪਣੇ ਚੋਬਰ ਪੂਰੇ ਤਿਆਰ ਆ, ਸੇਵਾ 'ਚ ਲੱਗੇ ਆ। ਆਹ ਬਾਬਾ ਜੀ ਹੁਣਾਂ ਬਹੁਤ ਵਧੀਆ ਕੀਤਾ ਸਿਸਟਮ, ਪੰਗਤ 'ਚ ਬਿਠਾ ਕੇ ਲੰਗਰ ਛਕਾਉਂਦੇ ਆ, ਨਹੀਂ ਤੇ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਏ। ਇੱਥੇ ਰਤੜ ਸਤਰ ਅਜੇ ਵੀ ਸੜਕਾਂ ਦੇ ਉੱਤੋਂ ਦੀ ਪਾਣੀ ਟੱਪਣ ਦਿਆ ਬਾਬਾ ਜੀ। ਗੁਰਦਾਸਪੁਰ।
ਰਤੜ ਸੱਤਰ ਭਾਜੀ, ਰਤੜ ਸੱਤਰ, ਰਤੜ ਸੱਤਰ।
ਰਤਰ ਸੱਤਰ ਜੀ।
ਪਾਣੀ ਅਜੇ ਵੀ ਚੱਲਣ ਦਿਆ ਮਾੜਾ ਮਾੜਾ ਉੱਤੋਂ ਦੀ। ਇਹਨਾਂ ਦਾ
ਸਾਹਮਣੇ ਮੁੜਿਆ ਜਾਓ ਤੁਸੀਂ, ਜਲ ਪਾਣੀ ਛਕੋ।
ਲਓ ਜੀ,
ਚੱਲ ਜੇਗਾ ਤੇਰੇ ਹੈ ਇਦਾਂ ਦੀ ਰਿੰਗ ਹੈ।
ਲਓ ਜੀ ਬਾਬਾ ਜੀ ਪਹੁੰਚ ਗਏ ਆਪਾਂ ਰਤੜ ਸਤਰ ਬੰਦ ਦੀ ਸੇਵਾ ਚੱਲਣ ਦੀ। ਇੱਧਰ ਮਾਰਦੇ ਬੋਰੀਆਂ, ਉਹ ਸਾਰੀ ਸੇਵਾ ਚੱਲਣ ਦੀ ਇੱਥੇ। ਲੈ ਕੇ ਆਓ ਜਿੰਨੇ ਬੋਰੇ ਹੁੰਦੇ ਆ, ਅੰਦਰੇ ਲਾ ਦੀ।
ਉਹ ਜੀ ਬਾਬਾ ਜੀ ਆਂਦੇ ਆ ਕਿ ਪਹਿਲਾਂ ਚਾਹ ਪਾਣੀ ਛਕੋ ਤੇ ਫਿਰ ਗਾੜੀ ਸੇਵਾ ਕਰਦੇ ਆ। ਇੱਧਰ ਪਕੌੜਿਆਂ ਨਾਲ ਚਾਹ ਮਿਲ ਗਈ ਆ ਸਾਰੇ ਸਿੰਘਾਂ ਨੂੰ ਤੇ ਸਾਰੇ ਛਕਣ ਦੇ ਆ। ਇੱਧਰ ਹਲਵਾਈ ਲੱਗੇ ਆ ਤੇ ਇੱਧਰ ਵੇਖੋ ਸੰਗਤਾਂ ਆਉਂਦੀ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ। ਤੇ ਬਾਬਾ ਜੀ ਕਹਿੰਦੇ ਜਿੰਨੀ ਬੋਰੀ ਆਉਂਦੀ ਆ ਲਿਆਓ, ਤੇ ਬਹੁਤ ਬੋਰੀਆਂ ਦੀ ਲੋੜ ਵਾ ਇੱਥੇ। ਆਹ ਬਾਬਾ ਜੀ ਵੇਖੋ, ਇਹਦੇ ਉੱਤੋਂ ਦੀ ਪਾਣੀ ਲੰਘ ਕੇ ਗਿਆ। ਇਹ ਜਿਹੜੀ ਧੁੱਸੀ ਆ, ਆਹ ਕਿੰਨਾ ਮਾੜਾ ਹਾਲ ਹੋਇਆ ਵਾ ਧੁੱਸੀਆਂ ਦਾ। ਆਹ ਕਿੱਦਾਂ ਪਾੜ ਹੀ ਗਈਆਂ ਅੱਧੀਆਂ ਅੱਧੀਆਂ ਇੱਟਾਂ ਦਾ, ਕਿਤੇ ਲੱਭਣ ਹੀ ਨਹੀਂ ਡਈਆਂ ਕਿੱਥੇ ਆ ਕਿੱਥੇ ਨਹੀਂ, ਕੀ ਬਣਾਤਾ। ਇੱਧਰ ਆ ਸਾਹਮਣੇ ਵੇਖੋ, ਆਹ ਲੈਂਟਰ ਡਿੱਗ ਗਏ ਤੇ ਆਹ ਸੜਕ ਦੇ ਵਿੱਚ ਡਿੱਗਾ ਵਾ। ਤੇ ਕਿੰਨੀ ਤੇਜ਼ ਪਾਣੀ ਹੋਊਗਾ ਜਿਹਨੇ ਲੈਂਟਰ ਹੀ ਧੱਕ ਕੇ ਕਿੱਥੇ ਲੈ ਗਿਆ ਬਾਬਾ ਜੀ। ਤਾਂ ਆਹ ਵੇਖੋ, ਇੱਕ ਬੰਨਾ ਇੱਧਰ ਵਾ ਧੂਸੀ ਦਾ ਜਿਹੜਾ, ਇੱਕ ਇਹ ਤੋਂ ਅਗਲੇ ਬੰਨੇ ਆ।
ਲਓ ਬਾਬਾ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜਿੱਥੋਂ ਬੰਨ ਟੁੱਟਾ। ਸੜਕਾਂ ਵਿਖਾ, ਸੜਕਾਂ ਹੀ ਟੁੱਟ ਗਈਆਂ ਹੁਣ,
ਬਾੜ ਦਾ ਬੰਨ ਵੇਖਿਆ ਜਾਣਾ। ਚੁੱਪ ਕਰੀ। ਉਹ ਵੀਡੀਓ ਬਣਾ ਲੈ।
ਬੜਾ ਨੁਕਸਾਨ ਕੀਤਾ ਵਾ। ਇੱਥੇ ਅਜੇ ਵੀ ਪਾਣੀ ਚੱਲਣ ਡਿਆ, ਰਤੜ ਸਤਰ ਵਾਲੇ ਬੰਨ ਵਾ, ਤਿੰਨਾਂ ਚੌਵਾਂ ਥਾਵਾਂ ਤੋਂ ਟੁੱਟਾ ਵਾ।
ਗਾੜੀ ਨਹੀਂ ਹੈਗਾ ਰਾਹ।
ਇੱਧਰ ਆ ਵੇਖੋ ਬੰਨ।
ਹੋ।
ਬਾਬਾ ਜੀ, ਇੱਕ ਪਿੱਛੇ ਬੰਨ ਵਾ ਤੇ ਇੱਕ ਆਹ ਅਗਲੇ ਤੇ ਆ ਗਏ ਆ, ਇੱਕ ਇਹ ਤੋਂ ਅਗਲੇ ਬੰਨੇ ਫੇਰ ਇਦਾਂ ਹੀ ਆ ਪਾੜ। ਬਹੁਤ ਜ਼ਿਆਦਾ ਨੁਕਸਾਨ ਹੋਇਆ ਬਾਬਾ ਜੀ।
ਬਾਬਾ ਜੀ ਧੁੱਸੀਆਂ ਦਾ ਤਾਂ ਰਿਹਾ ਹੀ ਨਹੀਂ ਕੁਝ ਵੀ ਆ। ਪਾਣੀ ਦਾ ਵਹਾਅ ਵੇਖੋ ਅਜੇ ਵੀ ਕਿੰਨਾ ਤੇਜ਼ ਆ। ਆ ਪਾਰ ਕਰਕੇ ਹੁਣ ਆਪਾਂ ਅਗਲੇ ਬੰਨ੍ਹ 'ਤੇ ਚੱਲੇ ਆ। ਇਹ ਤੋਂ ਅੱਗੇ ਫੇਰ ਇੱਕ ਬੰਨ੍ਹ ਵਾ, ਉਹ ਵੀ ਮਤਲਬ ਕਿ ਸਾਰੇ ਜਿੱਥੇ ਜਿੱਥੇ ਵੀ ਮਤਲਬ ਕਿ ਬੰਨ੍ਹ ਟੁੱਟੇ ਆ, ਬਹੁਤ ਨੁਕਸਾਨ ਕੀਤਾ ਵਾ। ਆਪਣੇ ਆ ਵੀਰ ਭਰਾ ਆਉਂਦੇ ਵਾ ਲੰਘ ਕੇ, ਤਾਂ ਮਤਲਬ ਮਿੱਟੀ ਇੱਦਾਂ ਚੁੱਕ ਚੁੱਕ ਕੇ ਮਾਰੀ।
ਲਓ ਜੀ ਬਾਬਾ ਜੀ, ਇੱਕ ਹੋਰ ਬੰਨ ਗਾੜੀ ਆ ਗਏ ਆ ਤੇ ਇੱਥੇ ਵੇਖੋ ਕਿੱਡਾ ਸਪੈਦੇ ਮਾਰੇ ਚੁੱਕ ਚੁੱਕ ਕੇ। ਆ ਕਿੱਡੇ ਕਿੱਡੇ ਸਪੈਦੇ ਆ ਬਾਬਾ ਜੀ। ਓਏ ਹੋਏ ਹੋਏ ਓਏ, ਗਾਂਹ ਨਾ ਹੋ ਜ਼ਿਆਦਾ ਮੰਮਾ, ਥੱਲੇ ਮਿੱਟੀ ਨਾ ਨਿਕਲੀ ਓਏ।
ਸਾਬੀ ਵੀਰ, ਉਹ ਉਹ ਤੇ ਸਪੇਦਾ ਰੁੜ ਕੇ ਗਿਆ ਉਹ ਦਿਖਣ ਦੇ।
ਇੱਧਰ ਵੇ। ਹਾਂ, ਇੱਕ ਇੱਧਰ ਮਾਰਿਆ ਚੁੱਕ ਗਿਆ ਉਹ।
ਪੈਦੇ ਰੁਕੇ ਵੇਖ ਕੇ
ਬੱਲੇ ਬੱਲੇ ਬੱਲੇ।
ਹੁਣ ਗਾਂਹ ਜਾਣਾ ਜੇ।
ਉਹ ਵਕਤ ਤੇ ਲੰਘ ਗਈ ਆ, ਤੂੰ ਵੀ ਲੰਘ ਹੀ ਜਾਏ ਭਾਈ।
ਬਾਬਾ ਜੀ ਆ ਟਰਾਲੀਆਂ 'ਚ ਲੰਗਰ ਆਉਂਦੀ ਆ, ਸੇਵਾ ਸਾਰੀ ਗੁਰਦੁਆਰਾ ਸਾਹਿਬ 'ਚ ਆਉਂਦੀ ਇੱਥੇ, ਕਿਉਂਕਿ ਇੱਥੇ ਹੁਣ ਸੇਵਾ ਚੱਲਣੀ ਸਟਾਰਟ ਹੋ ਜਾਣੀ ਆ ਕੱਲ੍ਹ ਤੋਂ। ਉਹ ਸਾਹਮਣੇ ਰਾਵੀ ਦਰਿਆ ਵਾ ਅਤੇ ਉੱਥੇ ਇੱਕ ਧੁੱਸੀ ਹੁੰਦੀ ਰਹੀ, ਉਹਦਾ ਤਾਂ ਪਾਣੀ ਦਾ ਪਤਾ ਹੀ ਨਹੀਂ ਲੱਗਾ ਕਿੱਥੇ ਗਈ ਆ ਅਤੇ ਕਿੱਥੇ ਨਹੀਂ। ਇੱਧਰ ਜਿਹੜੀ ਉਹ ਦੂਜੀ ਸੀ ਅਤੇ ਦੂਜੀ ਵੀ ਉਹਨੇ ਪਾਣੀ ਨੇ ਜ਼ਿਆਦਾ ਹੋਣ ਕਰਕੇ ਆਹ ਕਰੇਨ ਲੱਗੀ ਆ ਹੁਣ, ਅਤੇ ਉਹ ਵੀ ਪਾਰ ਪੂਰ ਕੇ ਸੁੱਟਤੀ ਹੈ ਸਾਰੀ। ਇੱਧਰ ਗੁੱਜਰਾਂ ਵੱਲੋਂ ਵੀ ਦੁੱਧ ਦੀ ਸੇਵਾ ਚੱਲਣ ਦੀ ਆ ਬਾਬਾ ਜੀ। ਅਤੇ ਇੱਧਰ ਟਰਾਲੀਆਂ ਵੇਖੋ, ਲਾਈਨਾਂ ਕਿੱਡੀ ਦੂਰ ਤੱਕ ਲੱਗੀਆਂ ਵਾ, ਮਿੱਟੀ ਦੀਆਂ ਹੀ ਆਉਂਦੀਆਂ ਸਾਰੀਆਂ ਟਰਾਲੀਆਂ, ਕੋਈ ਪਤਾ ਹੀ ਨਹੀਂ ਹੈ ਕਿੰਨੀ ਕੁ ਟਰਾਲੀ ਆ ਗਈ ਹੈ। ਇਹ ਘੋਨੇਵਾਲ ਵਾਲੇ ਬੰਨ੍ਹ 'ਤੇ ਆ। ਇੱਧਰ ਵੇਖੋ, ਬਹੁਤ ਜ਼ਿਆਦਾ ਸੇਵਾ ਚੱਲਣ ਦੀ ਹੈ ਬਾਬਾ ਜੀ। ਟਰਾਲੀਆਂ ਦਾ ਪਤਾ ਹੀ ਨਹੀਂ ਕਿੰਨਾ ਕਿੰਨੀ ਕੁ ਟਰਾਲੀ ਆ ਗਈ ਹੈ ਮਿੱਟੀ ਦੀ, ਗੱਠਿਆਂ ਦੀ। ਆਹ ਵੇ ਇੱਧਰ ਲੋਕੀ ਟੈਂਕਾਂ 'ਤੇ ਆਉਂਦੇ ਸੇਵਾ ਕਰਨ, ਇਹ ਟੈਂਕੀ ਆ। ਇਹਨਾਂ ਸਰਕਾਰ ਨੂੰ ਚਿੰਤਾ 'ਚ ਪਾਇਆ ਵਾ ਕਿ ਲੋਕੀ ਤੇ ਆਉਂਦੇ ਆ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ 'ਤੇ ਸੇਵਾ ਕਰਨ, ਤੇ ਬਾਈ ਨੇ ਸਿਰਾ ਹੀ ਕਰਾਇਆ ਗੱਡੀ ਦਾ। ਆਹ ਵੇਖੋ ਕਿੱਦਾਂ ਪਾਣੀ 'ਚ ਵਿਚਾਰੇ ਜਾਂਦੇ ਆ ਜਿੱਥੇ ਜਿੱਥੇ ਵੀ ਡੇਰੇ ਆ ਜੇ। ਇੱਧਰ ਘੋਨੇਵਾਲ ਵੱਲ ਪਾਣੀ ਬਹੁਤ ਆ। ਆਹ ਵੇਖੋ, ਸਾਰੇ ਅੱਡਿਆਂ 'ਤੇ ਰਾਸ਼ਨ ਪਹੁੰਚਾਉਂਦੇ ਆ। ਧੰਨ ਵਾ ਯਾਰ ਸੇਵਾ ਬਾਬਾ ਜੀ। ਉਹ ਵੇਖੋ ਪਿੱਛੇ ਤੱਕ। ਇੱਧਰ ਹਰਿਆਣੇ ਵਾਲੇ ਬਾਈ ਵੀ ਮਾਰ ਗਏ ਐਂਟਰੀ। ਬਹੁਤ ਸੇਵਾ ਚੱਲਣ ਦੀ ਹੁਣ ਹਰਿਆਣੇ ਵਾਲੇ ਬਾਈਆਂ ਦੀ। ਹਿਮਾਚਲ, ਜੰਮੂ। ਆਹ ਵੇਖੋ ਕਿੱਦਾਂ ਟਰਾਲੀਆਂ ਆਉਂਦੀਆਂ।